ਮਤਲਬ ਮਿਲ ਕੇ ਵੀਹ ਬਾਈ ਸਾਲ ਹੋ ਗਏ ਆਪਾਂ ਨੂੰ, ਹੈਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਇਕੱਠੇ ਕੰਮ ਕਰਦੇ ਸੀ।
ਬਿਲਕੁਲ ਜੀ, ਬਿਲਕੁਲ।
ਜੈ ਮਾਤਾ ਦੀ ਦੋਸਤੋ, ਸਾਜਾ ਵੀਰ ਜੀ ਆਏ ਨੇ ਮਾਲੇਰਕੋਟਲਾ ਤੋਂ। ਇਹ ਨਾ ਸਾਊਂਡ ਚਲਾਉਂਦੇ ਨੇ ਔਰ ਬਹੁਤ ਪ੍ਰੇਮ, ਜਿਹੜਾ ਪੁਰਾਣਾ ਪ੍ਰੇਮ ਹੈ ਇਹਨਾਂ ਨਾਲ ਮੇਰਾ। ਦੋ ਹਜ਼ਾਰ ਮਤਲਬ ਦੋ ਹਜ਼ਾਰ ਸੰਨ ਦੀਆਂ ਗੱਲਾਂ ਹੋਣਗੀਆਂ, ਅੱਜ ਚੌਵੀ ਚੱਲਦੀ ਆ, ਹਨਾ? ਚੌਵੀ ਪੱਚੀ ਸਾਲ ਹੋ ਗਏ ਹੋਣਗੇ। ਮੇਰੀ ਵੀ ਉਮਰ ਉਦੋਂ ਅਠਾਰਾਂ ਵੀਹ ਸਾਲ ਦੀ ਹੁੰਦੀ ਸੀਗੀ ਔਰ ਤੁਸੀਂ ਲਗਾ ਲਓ ਕਿ ਮੈਂ ਉਦੋਂ ਸੰਕੀਰਤਨ ਮੰਡਲ ਦੇ ਵਿੱਚ ਜਿਵੇਂ ਅਸੀਂ ਜਾਗਰਣ ਕਰਦੇ ਆ, ਇਹ ਸਾਊਂਡ ਚਲਾਇਆ ਕਰਦੇ ਸੀ। ਇਹਨਾਂ ਨੇ ਮੇਰੀਆਂ ਰੀਲਸ ਵਗੈਰਾ ਦੇਖੀਆਂ, ਇਹਨਾਂ ਨੇ ਅੱਜ ਮੈਨੂੰ ਕੰਟੈਕਟ ਕੀਤਾ। ਇਹਨਾਂ ਦਾ ਬੇਟਾ ਗਿਆ ਹੋਇਆ ਬਾਹਰ, ਮਲੇਸ਼ੀਆ ਗਿਆ ਹੋਇਆ। ਉਹਨਾਂ ਨੇ ਵੀ ਮੈਨੂੰ ਕਾਲ ਕੀਤੀ ਕਿ ਅੰਕਲ, ਇਦਾਂ ਕਰਕੇ ਜੈਲੀ ਸਾਊਂਡ ਤੋਂ ਬੋਲਦੇ ਆ ਮਲੇਰਕੋਟਲਾ ਤੋਂ। ਮੈਂ ਕਿਹਾ ਠੀਕ ਹੈ ਬੇਟਾ, ਕਿ ਪਾਪਾ ਆਣਗੇ, ਉਹਨਾਂ ਨੂੰ ਸੈੱਟ ਦੇ ਦਿਓ। ਇਹਨਾਂ ਨਾਲ ਵੀ ਮੇਰੀ ਗੱਲ ਹੋਈ, ਬਹੁਤ ਅੱਛਾ ਲੱਗਿਆ ਇਹਨਾਂ ਨੂੰ। ਚੌਵੀ ਪੱਚੀ ਸਾਲ ਬਾਅਦ ਮਿਲਿਆ ਮੈਂ ਇਹਨਾਂ ਨੂੰ, ਬਿਲਕੁਲ ਹੀ ਯਾਨੀ ਕਿ ਇੱਕ ਤਰ੍ਹਾਂ ਦਾ ਇਦਾਂ ਲੱਗਿਆ ਕਿ ਹਾਂ, ਬਹੁਤ ਜ਼ਿਆਦਾ ਹੀ ਵਧੀਆ ਲੱਗਿਆ ਵੀਰ ਨਾਲ। ਔਰ ਨਾਲ ਆਏ ਨੇ ਮ, ਭੈਣ ਨਾਲ ਨਾਲ ਆਏ ਨੇ, ਭਾਬੀ ਨਾਲ ਨੇ। ਔਰ ਇਹਨਾਂ ਨੇ ਲਿਆ Iphone ਤੇਰਾਂ। ਇਹਨਾਂ ਨੂੰ ਜੋ ਰੇਟ ਲਗਾਉਣਾ ਸੀ ਉਹ ਤਾਂ ਮੈਂ ਕਰ ਹੀ ਦਿੱਤਾ ਆਪਣੇ ਵੱਲੋਂ ਜੋ ਵੀ ਕਰਨਾ ਸੀ। ਨਾਲ ਗਿਫਟ ਜੋ ਸਕੀਮ ਚੱਲਦੀ ਆ ਸਾਡੀ, ਉਹ ਵੀ ਦਿੱਤੇ। ਬਾਕੀ ਪ੍ਰੇਮ ਗਿਫਟਾਂ ਦਾ, ਬੰਦਾ ਗਿਫਟਾਂ ਕਰਕੇ ਨਹੀਂ ਆਂਦਾ, ਗਿਫਟਾਂ ਕਰਕੇ ਨਹੀਂ ਆਏ ਇਹ। ਇਹ ਆਏ ਨੇ ਪ੍ਰੇਮ ਨਾਲ, ਪ੍ਰੇਮ ਭਾਵਨਾ ਦੇ ਨਾਲ। ਇਹਨਾਂ ਨੂੰ ਚੰਗਾ ਲੱਗਿਆ ਕਿ ਹਾਂ, ਦੀਪਕ ਵੀਰ ਹੁਣ ਮਤਲਬ ਕਿ Malaud ਇਹ ਕੰਮ ਕਰਦੇ ਨੇ। ਬਾਕੀ ਸਾਜੇ ਵੀਰਾ ਖੁਦ ਦੱਸਣਗੇ ਕਿਵੇਂ ਲੱਗਿਆ ਇਹਨਾਂ ਨੂੰ ਇੱਥੇ ਆ ਕੇ। ਸਾਜੇ ਵੀਰੇ, ਕਿਵੇਂ ਲੱਗਿਆ ਵੀਰੇ?
ਹਾਂਜੀ, ਬਹੁਤ ਵਧੀਆ ਲੱਗਿਆ ਭਾਜੀ ਭਾਜੀ ਨੂੰ ਮਿਲ ਕੇ ਬਹੁਤ ਮੰਨ ਲਓ ਖੁਸ਼ੀ ਹੋਈ ਸਾਨੂੰ।
ਹਾਂਜੀ ਹਾਂਜੀ ਹਾਂਜੀ
ਸਾਡੇ ਭਰਾ ਦਾ ਇੰਨਾ ਵਧੀਆ ਕੰਮ ਚੱਲ ਰਿਹਾ, ਸਾ ਵੀਡੀਓ ਦੇਖੇ ਜੀ ਅਸੀਂ।
Thank you, thank you.
ਸਾਡਾ ਵੀ ਮਨ ਬਣਿਆ ਵੀ ਅਸੀਂ ਆਪਦੇ ਭਰਾ ਕੋਲ ਜਾ ਕੇ ਆਈਏ, ਨਾਲ ਭਰਾ ਨੂੰ ਮਿਲ ਕੇ ਆਈਏ ਜੀ। ਬਹੁਤ ਟਾਈਮ ਬਾਅਦ ਮਿਲਿਆ ਜੀ ਅਸੀਂ।
ਹਾਂਜੀ, ਬਿਲਕੁਲ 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 ਜੀ, ਬਿਲਕੁਲ।
ਹਾਂਜੀ ਹਾਂਜੀ ਹਾਂ ਹਾਂਜੀ
ਮੈਨੂੰ ਵੀ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਮਤਲਬ ਮਿਲ ਕੇ। ਵੀਹ ਬਾਈ ਸਾਲ ਹੋ ਗਏ ਆਪਾਂ ਨੂੰ, ਹੈਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਇਕੱਠੇ ਕੰਮ ਕਰਦੇ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਤੁਸੀਂ ਮਤਲਬ ਮੈਂ ਸਿੰਗਿੰਗ ਕਰਦਾ ਹੁੰਦਾ ਸੀ, ਤੁਸੀਂ ਹੈ ਨਾ ਸਾਊਂਡ ਦੇ ਉੱਤੇ ਹੁੰਦੀ ਸੀ ਤੁਹਾਡੀ ਡਿਊਟੀ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, thank you so much.
ਤੁਸੀਂ ਤੁਸੀਂ ਜਿਹੜਾ ਮੰਨ ਲਓ ਜੀ ਸਟਾਰਟਿੰਗ 'ਚ ਕੀਰਤਨ ਕਰਦੇ ਜੋ ਜਿਹੜਾ ਤੁਸੀਂ ਕਹਿੰਦੇ ਤੁਸੀਂ ਨਾ ਲੱਡੂ ਕਾ ਤੁਝੇ ਭੋਗ ਲਗਾਊਂ, ਮੈਂ ਹਜੇ ਮੇਰੇ ਯਾਦ ਆਈ ਉਹ।
ਅੱਛਾ ਅੱਛਾ, ਉਹ ਮਹਿਮਾ ਹਮ ਗਾਏ।
ਹਾਂ, ਮੈਂ ਮਾਮ ਗਾਇਆ ਉਹ ਹਜੇ ਤੱਕ ਕਿਸੇ ਨੇ ਨਹੀਂ ਗਾਈ ਹੈਗੀ, ਤੁਸੀਂ ਵੀ ਗਾਉਂਦੇ ਸੀ ਇਕੱਲੇ।
ਹਾਂ, ਗਣਪਤੀ ਮਹਿਮਾ ਹਮ ਗਾਏ।
ਵਾਰੀ ਮੰਨ ਲਓ ਜਾਂ ਮੰਨ ਲਓ ਕਿਤੇ ਬੈਠੇ ਵਾਈਫ ਕਹਿਣਗੇ ਵੀ ਕੀ ਤੁਸੀਂ ਗਾਈ ਜਾਂਦੇ?
ਹੂੰ ਹੂੰ
ਮੈਂ ਕਿਹਾ ਤੁਹਾਨੂੰ ਨਹੀਂ ਪਤਾ, ਮੈਨੂੰ ਹੀ ਪਤਾ ਬਸ।
ਬਹੁਤ ਪਪੂਲਰ ਹੈ ਉਹ ਭੇਟ ਮੇਰੀ, ਮਤਲਬ ਮੇਰੇ ਉਸਤਾਦ ਜੀਆਂ ਨੇ ਲਿਖੀ ਸੀ ਉਹ।
ਹਾਂ, ਬਹੁਤ ਜ਼ਿਆਦਾ ਸਟਾਰਟਿੰਗ ਸਟਾਰਟਿੰਗ ਉਹਦੇ ਗਾਣੇ
ਉਸਤਾਦ ਮਨਜੀਤ ਸਿੰਘ ਜੀ, ਇੱਥੇ ਮਨਜੀਤ ਸਿੰਘ ਜੀ ਹੁੰਦੇ ਸੀ ਨਾ।
ਮਨਜੀਤ ਸਿੰਘ ਮੇਰੇ ਫਾਦਰ ਦੇ ਮੰਨ ਲਓ ਦੋਸਤ ਸੀ ਬਹੁਤ ਜ਼ਿਆਦਾ ਉਹ ਮਲੇਰਕੋਟਲਾ।
ਹਾਂ, ਉਹਨਾਂ ਨੇ, ਹਾਂ, ਬਹੁਤ ਬਹੁਤ ਵਧੀਆ ਉਹਨਾਂ ਨੇ ਗਣੇਸ਼ ਮਹਿਮਾ ਉਹ ਹਿੰਦੂ ਹਿੰਦੂ ਧਰਮ ਦੇ ਵਿੱਚ ਨਾ ਜਦੋਂ ਵੀ ਆਪਾਂ ਕੋਈ ਸ਼ੁਭ ਕਾਰਿਆ ਕਰਦੇ ਆ, ਉਹਦੇ ਵਿੱਚ ਸਭ ਤੋਂ ਪਹਿਲਾਂ ਮਤਲਬ ਆਪਾਂ ਗਣੇਸ਼ ਮਹਿਮਾ ਗਾਉਂਦੇ ਆ।
ਗਣੇਸ਼ ਮਾਮਾ ਸਟਾਰਟਿੰਗ ਗਣੇਸ਼ ਮੰਦਰ ਜੀ।
ਉਹ ਬਹੁਤ ਵਧੀਆ ਵਰਡ ਨੇ, ਮਹਿਮਾ ਹਮ ਗਾਏ ਗਣਪਤੀ ਮਹਿਮਾ ਹਮ ਗਾਏ।
ਤੁਸੀਂ ਫਸਟ ਟਾਈਮ ਤੁਹਾਡੇ ਮਾਮਾ ਜੀ ਦੇ ਘਰੇ ਪ੍ਰੋਗਰਾਮ ਸੀ ਜੀ, ਜਿੱਥੋਂ ਆਪ ਜਿੱਥੋਂ ਆਪਣੀ ਮੰਨ ਲਓ ਲਿੰਕ ਬਣੇ ਨੇ।
ਹਾਂ ਹਾਂ, ਮਾਮਾ ਜੀ ਦੇ ਘਰ ਸੀ। ਠੀਕ ਹੈ, ਠੀਕ ਹਾਂ।
ਬੋਬੀ ਗੁਪਤਾ ਹੋਣਾ ਦੇ ਘਰੇ ਆਪਣਾ ਉੱਥੋਂ ਉਸ ਤੋਂ ਬਾਅਦ।
ਬੋਬੀ ਹੈ, ਬੋਬੀ, ਹਾਂ। ਬੋਬੀ ਭਈਆ, ਤੁਸੀਂ ਵੀ ਸੁਣ ਰਹੇ ਹੋ, ਦੇਖ ਲਓ, ਤੁਹਾਨੂੰ ਭੁੱਲੇ ਨਹੀਂ ਹੈਗੇ ਇਹ। ਆ ਮੇਰੀ ਰੀਲ ਤੁਸੀਂ ਵੀ ਦੇਖੋਗੇ, ਮਾਮਾ ਜੀ ਵੀ ਦੇਖਦੇ ਨੇ ਮੇਰੀਆਂ ਰੀਲਾਂ।
ਹਾਂਜੀ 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 ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂ, ਚਲੋ, ਬਹੁਤ ਵਧੀਆ ਲੱਗਿਆ, thank you so much.
ਠੀਕ ਠੀਕ ਹੈ ਜੀ, Okay.
ਜੈ ਮਾਤਾ ਦੀ।